Hello guys, good morning, welcome to my new vlog. तो आज है मेरा पेपर, तो ਦੇਖਦੇ ਆ ਕੀ ਫੰਨੂ ਪਾ ਕੇ ਆਉਣਾ ਮੈਂ। ਚਲੋ ਦੇਖਦੇ ਆ। ਅੱਜ ਮੇਰਾ ਮੈਥ ਦਾ ਪੇਪਰ ਆ ਤੇ ਹੁਣ ਕੀ ਕਹਿ ਸਕਦੀ ਮੈਂ ਤੁਹਾਨੂੰ। ਹੈਲੋ ਗਾਇਸ, ਰਾਤ ਮੈਂ ਸ਼੍ਰੀ Guru Nanak Dev Ji ਦੀ ਡਰਾਇੰਗ ਬਣਾਈ ਸੀ। ਤੁਸੀਂ ਕਮੈਂਟ 'ਚ ਦੱਸਿਓ ਸੋਹਣੀ ਬਣੀ ਜਾਂ ਨਹੀਂ ਬਣੀ। ਉੱਦਾਂ ਤਾਂ ਹੈ ਹੀ ਸੋਹਣੀ ਬਣੀ ਆ ਮੇਰੀ, ਤੁਹਾਨੂੰ ਪਤਾ ਹੀ ਆ ਮੈਂ ਕਿੰਨੀਆਂ ਸੋਹਣੀਆਂ ਬਣਾਉਂਦੀ ਡਰਾਇੰਗਾਂ। ਤੇ ਕਮੈਂਟ 'ਚ ਦੱਸਿਓ ਕਿੰਨੀ ਸੋਹਣੀ ਲੱਗੀ, ਕਿੰਨੀ ਨਹੀਂ।
ਕੀ ਬਣਾ ਰਿਹਾ ਮੇਰਾ ਪੁੱਤ? ਕਿਹੜੇ ਗੁਰੂ ਜੀ ਆ? ਗੁਰੂ ਨਾਨਕ ਦਾ, ਸ਼੍ਰੀ Guru Nanak Dev Ji ਬਣਾ ਰਹੇ ਆ।
ਸ਼੍ਰੀ ਗੁਰੂ Nanak Dev Ji.
ਚਲੋ ਕਰੋ ਕਰੋ ਫਿਰ ਡਰਾਇੰਗ ਕਰੋ। ਤੇ ਆਪਾਂ ਗਾਇਸ ਨੂੰ ਵੀ ਪੁੱਛਾਂਗੇ ਨਾ ਕਿੱਦਾਂ ਦੀ ਬਣਾਈ ਹੈ ਗੁਰਲੀਨ ਨੇ। ਠੀਕ ਹੈ, ਗੁਰਲੀਨ ਡਰਾਇੰਗ ਬਹੁਤ ਵਧੀਆ ਬਣਾਉਂਦਾ। ਗੁਰਲੀਨ ਸੱਚੀ ਬਹੁਤ ਵਧੀਆ ਡਰਾਇੰਗ ਬਣਾਉਂਦਾ ਤੂੰ, ਕਲਾ ਹੈ ਤੁਹਾਡੇ 'ਚ। ਗਾਇਸ ਗੁਰਲੀਨ ਜਦੋਂ ਫਿਰ ਆਪਣੀ ਮਸਤੀ 'ਚ ਹੁੰਦਾ, ਫਿਰ ਗੁਰਲੀਨ ਡਰਾਇੰਗ ਬਣਾਉਂਦਾ ਆ। ਕੱਲ੍ਹ ਨੂੰ ਪੇਪਰ ਆ ਤੇ ਡਰਾਇੰਗ ਡਰਾਇੰਗ ਬਣਾਈ ਚਲੋ। ਪੇਪਰ ਕਰ ਲਿਆ ਚੇਤੇ? ਜਦੋਂ ਪੂਰੀ ਹੋਵਾਂਗੀ ਫੇਰ ਦਿਖਾਵਾਂਗੇ।
ਹਮ
ਦਿਖਾਓ ਗਾਇਸ ਨੂੰ, ਦਿਖਾਓ। ਬੱਲੇ ਬੱਲੇ, ਸੋਹਣਾ ਏ ਬਾਬਾ ਜੀ, ਸੋਹਣੀ ਫੋਟੋ ਬਣਾਈ ਏ। ਐਂ ਦਿਖਾ। ਤੇਰੇ ਤਾਂ ਪੇਜ ਹੀ ਹਵਾ 'ਚ ਉੱਡੀ ਜਾਂਦੀ ਓਏ। ਹੂੰ ਇਹ ਦਿਖਾ। ਹੂੰ ਸੋਹਣਾ, ਟਰਾਈ ਮਾਰੀ ਕਰੀ ਚੱਲ, ਸੋਹਣਾ ਆ। ਮਾਰਨਿੰਗ ਗਾਇਸ, ਉਮੀਦ ਕਿ ਸਾਰੇ ਠੀਕ ਠਾਕ ਹੋਵੋਗੇ। ਗੁਰਲੀਨ ਗਿਆ ਸਕੂਲੇ ਤੇ ਰਵੀ ਗਏ ਕੰਮ ਤੇ। ਮੈਂ ਘਰ ਦਾ ਦਾ ਕੰਮ ਨਿਬੇੜ ਕੇ ਤੇ ਚਾੜੀ ਗਿਆ ਦਾਲ ਖਾ ਕੇ ਮੱਤਾਂ ਦੀ। ਦੁਪਹਿਰਾਂ ਨੂੰ ਆ ਕੇ ਰੋਟੀ ਖਾ।
ਹਮ
ਅੱਜ ਤੇਰਾ ਪੇਪਰ ਕਿੱਦਾਂ ਦਾ ਹੋਇਆ?
ਵਧੀਆ।
ਅੱਛਾ, ਕਿੰਨੇ ਨੰਬਰ ਲੈ ਕੇ ਆਉਂਗਾ?
ਸੈਵਨਟੀ ਨਾਈਨ।
ਸੈਵਨ। ਦੱਸ ਤਾਂ ਸਹੀ ਪਹਿਲਾਂ, ਇਹ ਕਾਰਡ ਬਣਾਉਣ ਦੇ ਆ, ਕਾਰਡ ਕਿਹਦਾ ਜਨਮ ਦਿਨ ਆ ਇਹ?
ਕੁਛ ਬਣਾਉਣ ਦੇ ਹੋਊਗਾ।
ਉਹ ਪਾਪਾ ਕਹਿੰਦੇ ਤੂੰ ਅੱਜ ਗੁੱਸੇ ਹੋ ਗਿਆ ਜਿੱਲੇ ਆਏ ਆ।
ਹਮ
ਕਾਹ ਤੋਂ?
ਅਬ ਫਰੈਂਡਾਂ ਮੇਰੀਆਂ ਨੂੰ ਅੱਗੇ ਬਿਠਾ ਲਿਆ ਤਾਂ ਆਪ ਪਿੱਛੇ ਮੈਂ।
ਪੁੱਤ, ਉਹ ਤਾਂ ਨਿੱਕਾ ਬੱਚਾ ਸੀਗਾ ਤਾਂ ਕਰਕੇ, ਤੂੰ ਵੱਡਾ ਸੀ ਤਾਂ ਤੈਨੂੰ ਪਿੱਛੇ ਬਿਠਾਇਆ ਸੀਗਾ।
ਨਿੱਕਾ ਹੋਇਆ ਤੇ ਵੱਡਾ ਹੋਇਆ ਕੀ ਫਰਕ ਆ?
ਤਾਂ ਕੀ ਫਰਕ ਆ ਪੁੱਤ? ਉਹ ਨਿੱਕਾ ਵਾ- ਨਿੱਕਾ ਸੀਗਾ ਤਾਂ ਮੋਹਰੇ ਬਿਠਾਇਆ ਸੀਗਾ। ਜਿਹੜੀ ਬੋਲੀ ਪਾਉਂਦੇ ਹੁੰਦੇ ਆ ਚਾਚੀ ਚਾਚੇ ਦੀ, ਉਹ ਪਾ ਕੇ ਤੇ ਦੱਸ ਇੱਕ ਵਾਰੀ।
ਫਿਰ ਮੈਂ dance ਵੀ ਕਰਨਾ।
ਹਾਂ।
ਚਾਚਾ ਚਾਚੀ ਚਾਸ ਪੀਂਦੇ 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 ਲੜ ਪਏ, ਪੀਂਦੇ ਪੀਂਦੇ ਲੜ ਪਏ, ਨਾਲੇ ਕੁਲੀ ਤੇ ਗੜਵੀ ਖੜਕੇ, ਨਾਲੇ ਕੁਲੀ ਤੇ ਗੜਵੀ ਖੜਕੇ। ਇੱਕ dance ਵੀ ਕਰਕੇ ਦਿਖਾਉਣਾ ਤੁਹਾਨੂੰ ਗਾਇਸ।
ਹਾਂ।
ਮੈਨੂੰ ਗਾਣੇ ਲਾ ਕੇ ਦਵੋ ਜਿਹੜੇ ਮੈਂ ਜਿਹੜੇ ਉੱਥੇ ਲਾਏ ਸੀ ਧੀਆਂ ਦੇ ਤਿਉਹਾਰ ਤੇ।
ਓਕੇ। ਹਨਾ, ਅਸੀਂ ਨਾ ਜਦੋਂ ਪ੍ਰੋਗਰਾਮ ਕਰਨਾ ਸਕੂਲੇ ਨਾ, ਇਹੀ ਰੱਖਣੇ। ਆਹਾ। ਹਾਂ, ਮੇਰੇ ਫੇਵਰਟ ਆ। ਆਹ ਵਿਆਹ ਲਾਂਦੇ, ਬਸ ਆਉਣ ਵਾਲਾ ਹੀ ਆ ਵਿਆਹ ਕੋਈ ਨਾ ਕੋਈ।
ਅੱਛਾ, ਪੂਰੀ ਨਕਲ ਆ ਉਹਨਾਂ ਦੀ।
ਆ ਚਲਾਓ।
ਚਲਾਇਆ ਹੀ ਆ। ਨਹੀਂ, ਆ ਪੋਲਾ ਕਿੱਦਾਂ ਵਜਾਇਆ?
ਮੇਰਾ vlog ਪਸੰਦ ਆਇਆ ਤੇ ਮੇਰਾ dance ਪਸੰਦ ਆਇਆ, ਮੈਨੂੰ ਲਾਈਕ ਕਰਕੇ ਜ਼ਰੂਰ ਜਾਇਓ। ਇਸ ਲਈ ਹਮ ਨੈਕਸਟ vlog ਬਣਾਉਂਗੇ ਅਗਲੇ ਅਗਲੇ ਸ਼ਨੀਵਾਰ। Bye bye.